ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਾਰੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਭਾਰਤ ਸਰਕਾਰ ਦੇ ਕੇਂਦਰੀ ਮੰਤਰੀਆਂ ਦੇ ਵਿਚਕਾਰ ਗੱਲਬਾਤ ਹੋਈ। ਗੱਲਬਾਤ ਹੋਣ ਤੋਂ ਬਾਅਦ ਜੋ ਵੀ ਕੁਝ ਮੀਡੀਆ ਤੋਂ ਸੁਣਨ ਨੂੰ ਮਿਲ ਰਿਹਾ ਹੈ, ਉਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸ਼ਾਇਦ ਕਿਸਾਨ ਅੰਦੋਲਨ ਦਾ ਹੱਲ ਨਿਕਲਣ ਦੇ ਬਹੁਤ ਨੇੜੇ ਹੈ। ਅਗਲੀ ਮੀਟਿੰਗ ਜਿਹੜੀ ਹੈ ਉੱਨੀ ਮਾਰਚ ਦੀ ਰੱਖੀ ਗਈ ਹੈ ਤੇ ਇਸ ਮੀਟਿੰਗ ਤੋਂ ਕਾਫੀ ਉਮੀਦਾਂ ਵੀ ਜਤਾਈਆਂ ਜਾ ਰਹੀਆਂ ਹਨ। ਕਿਸਾਨ ਯੂਨੀਅਨਾਂ ਦੇ ਆਗੂਆਂ ਵੱਲੋਂ ਇਹ ਬਿਆਨ ਆ ਰਹੇ ਨੇ ਕਿ ਸਾਰੀਆਂ ਫਸਲਾਂ ਅਤੇ ਜਿਹੜੀ ਕਾਨੂੰਨੀ msp ਦੇਣ ਲਈ ਕੇਂਦਰ ਸਰਕਾਰ ਨੂੰ ਸਿਰਫ ਪੱਚੀ ਹਜ਼ਾਰ ਕਰੋੜ ਰੁਪਏ ਦੀ ਹੀ ਲੋੜ ਪਵੇਗੀ ਅਤੇ ਇਸ ਤੋਂ ਬਾਅਦ ਕੇਂਦਰੀ ਮੰਤਰੀਆਂ ਵੱਲੋਂ ਉਸ ਡਾਟੇ ਦੀ ਮੰਗ ਕੀਤੀ ਗਈ ਹੈ ਜੋ ਕਿ ਕਿਸਾਨ ਯੂਨੀਅਨਾਂ ਵੱਲੋਂ ਪੇਸ਼ ਕੀਤਾ ਗਿਆ ਸੀ। ਇਸ ਡਾਟੇ ਦੀ ਮੰਗ ਇਸ ਲਈ ਕੀਤੀ ਗਈ ਹੈ ਤਾਂ ਕਿ ਇਸ ਦੀ ਜਿਹੜੀ ਚਰਚਾ ਹੈ ਖੇਤੀ ਮਾਹਰਾਂ ਦੇ ਨਾਲ ਕੀਤੀ ਜਾ ਸਕੇ। ਹੁਣ ਪੱਚੀ ਹਜ਼ਾਰ ਕਰੋੜ ਰੁਪਇਆ ਵੈਸੇ ਤਾਂ ਸੁਣਨ ਨੂੰ ਕਾਫੀ ਲੱਗਦਾ ਹੈ, ਲੇਕਿਨ ਜੇ ਇਸ ਦੀ ਤੁਲਨਾ ਉਸ ਨਾਲ ਕੀਤੀ ਜਾਵੇ ਜੋ ਕੇਂਦਰ ਸਰਕਾਰ ਵੱਲੋਂ ਜਾਂ ਵੱਖ-ਵੱਖ ਮਾਹਰਾਂ ਵੱਲੋਂ ਆਇਆ ਸੀ ਕਿ ਜੇ msp ਦੀ ਕਾਨੂੰਨੀ ਗਰੰਟੀ ਦਾ ਕਾਨੂੰਨ ਬਣਾਇਆ ਜਾਂਦਾ ਹੈ ਤਾਂ ਉਸ ਦੇ ਲਈ ਤੇਰਾਂ ਤੋਂ ਚੌਦਾਂ ਲੱਖ ਕਰੋੜ ਰੁਪਏ ਦਾ ਖਰਚਾ ਆਏਗਾ। ਇਸੇ ਲਈ ਇਸ ਕਾਨੂੰਨ ਨੂੰ ਲਿਆਉਣ ਦੇ ਲਈ ਮੁਸ਼ਕਲਾਂ ਜਿਹੜੀਆਂ ਨੇ ਬਹੁਤ ਨੇ, ਇਹ ਦੱਸਿਆ ਗਿਆ ਸੀ। ਇਸ ਚੀਜ਼ ਦਾ ਹਵਾਲਾ ਦਿੱਤਾ ਗਿਆ ਸੀ ਕਿ ਤੇਰਾਂ ਤੋਂ ਚੌਦਾਂ ਲੱਖ ਕਰੋੜ ਰੁਪਇਆ ਕੇਂਦਰ ਸਰਕਾਰ ਕਿੱਥੋਂ ਲੈ ਕੇ ਆਏਗੀ ਸਾਰੇ ਦੇਸ਼ ਦੇ ਕਿਸਾਨਾਂ ਦੀਆਂ ਜੇ ਉਸਨੇ ਫਸਲਾਂ msp ਦੇ ਉੱਤੇ ਖਰੀਦਣੀਆਂ ਹੋਣ। ਹੁਣ ਕਿਸਾਨਾਂ ਵੱਲੋਂ ਪੱਚੀ ਹਜ਼ਾਰ ਕਰੋੜ ਰੁਪਇਆ ਕਹਿ ਕੇ ਜਿਹੜਾ ਜ਼ਮੀਨ ਅਸਮਾਨ ਦਾ ਫਰਕ ਹੈ ਇਹਨਾਂ ਦੋਨਾਂ ਅੰਕੜਿਆਂ ਦੇ ਵਿੱਚ, ਉਹ ਆ ਗਿਆ ਹੈ। ਚੰਡੀਗੜ੍ਹ ਸਥਿਤ Mahatma Gandhi Institute of Public Administration ਵਿਖੇ ਕਿਸਾਨ ਆਗੂਆਂ ਅਤੇ ਕੇਂਦਰੀ ਟੀਮ ਦੀ ਗੱਲਬਾਤ ਦਾ ਛੇਵਾਂ ਦੌਰ ਸੀ ਇਹ, ਜਿਸ ਦੇ ਦੌਰਾਨ ਕੇਂਦਰੀ ਮੰਤਰੀਆਂ shivrajchuhan, Piyush Goyal ਅਤੇ ਪ੍ਰਹਲਾਦ ਜੋਸ਼ੀ ਵੱਲੋਂ ਇਸ ਡਾਟੇ ਦੀ ਮੰਗ ਕੀਤੀ ਗਈ। ਤਿੰਨ ਘੰਟੇ ਚੱਲੀ ਇਸ ਮੀਟਿੰਗ ਤੋਂ ਬਾਅਦ ਕੇਂਦਰੀ ਖੇਤੀਬਾੜੀ ਮੰਤਰੀ shivrajchuhan ਨੇ ਇਸ ਮੀਟਿੰਗ ਨੂੰ ਸਕਾਰਾਤਮਕ ਦੱਸਿਆ, ਪੋਜ਼ਿਟਿਵ ਦੱਸਿਆ ਕਿ ਕਾਫੀ ਪੋਜ਼ਿਟਿਵ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ। ਚਰਚਾ ਕਿਸਾਨਾਂ ਦੀ ਭਲਾਈ ਵਾਸਤੇ ਹੋਈ ਸੀ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਇਸ ਲਈ ਵਚਨਬੱਧ ਹੈ, ਕਿਸਾਨਾਂ ਦੀ ਭਲਾਈ ਦੇ ਲਈ ਵਚਨਬੱਧ ਹੈ, ਇਹ ਕਿਹਾ ਗਿਆ। ਅਸੀਂ ਕਿਸਾਨ ਆਗੂਆਂ ਦੀ ਸਾਰੀ ਗੱਲ ਸੁਣੀ ਹੈ, ਚੰਗੀ ਚਰਚਾ ਹੋਈ ਹੈ। ਹੁਣ ਅਗਲੀ ਮੀਟਿੰਗ ਉੱਨੀ ਮਾਰਚ ਨੂੰ ਚੰਡੀਗੜ੍ਹ ਵਿਖੇ ਹੋਵੇਗੀ। ਪੰਜਾਬ ਸਰਕਾਰ ਦੇ ਤਿੰਨ ਮੰਤਰੀ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਸਨ, ਹਰਪਾਲ ਚੀਮਾ, ਗੁਰਮੀਤ ਸਿੰਘ ਖੁੱਡੀਆਂ ਅਤੇ ਲਾਲ ਚੰਦ ਕਟਾਰੂਚੱਕ।
ਚੀਮਾ ਨੇ ਮੀਟਿੰਗ ਤੋਂ ਬਾਅਦ ਇਹ ਕਿਹਾ ਕਿ ਤੇਈ ਫਸਲਾਂ ਦੀ ਖਰੀਦ ਘੱਟੋ ਘੱਟ ਸਮਰਥਨ ਮੁੱਲ ਤੇ ਕਰਨ ਲਈ ਵਿਸਥਾਰ ਦੇ ਵਿੱਚ ਚਰਚਾ ਹੋਈ। ਕਿਸਾਨ ਆਗੂਆਂ ਨੇ ਕਿਹਾ ਕਿ msp ਦੇ ਉੱਪਰ ਕਾਨੂੰਨੀ ਗਰੰਟੀ ਦਿੱਤੀ ਜਾ ਸਕਦੀ ਹੈ ਅਤੇ ਆਪਣੇ ਦਾਅਵੇ ਦੇ ਸਮਰਥਨ ਦੇ ਵਿੱਚ ਉਹਨਾਂ ਨੇ ਅੰਕੜੇ ਪੇਸ਼ ਕੀਤੇ। ਇਹ ਅੰਕੜੇ ਖੁੱਲ੍ਹੀ ਮੰਡੀ ਦੇ ਵਿੱਚ ਫਸਲਾਂ ਦੀ ਖਰੀਦ ਅਤੇ msp ਦੇ ਹੋਈ ਖਰੀਦ ਦੇ ਬਾਰੇ ਸਨ। ਕੇਂਦਰੀ ਟੀਮ ਦੇ ਮੁਤਾਬਿਕ ਜੋ ਅੰਕੜੇ ਕਿਸਾਨ ਆਗੂਆਂ ਵੱਲੋਂ ਦਿੱਤੇ ਗਏ ਹਨ, ਉਹ ਸਰਕਾਰੀ ਰਿਕਾਰਡ ਦੇ ਨਾਲ ਮੇਲ ਨਹੀਂ ਖਾਂਦੇ। ਫਿਰ ਉਹਨਾਂ ਨੇ ਇਹ ਅੰਕੜੇ ਮੰਗੇ ਤੇ ਉਹਨਾਂ ਦਾ ਸੋਰਸ ਕੀ ਹੈ ਇਹ ਵੀ ਪੁੱਛਿਆ, ਤਾਂ ਕਿ ਮਾਹਿਰਾਂ ਦੇ ਨਾਲ ਇਹਨਾਂ ਅੰਕੜਿਆਂ ਦੀ ਜਾਂਚ ਪੜਤਾਲ ਕੀਤੀ ਜਾ ਸਕੇ। ਕਿਸਾਨ ਇਹ ਚਾਹੁੰਦੇ ਨੇ ਕਿ ਇਹਨਾਂ ਅੰਕੜਿਆਂ ਨੂੰ msp ਤੇ ਕਾਨੂੰਨੀ ਗਰੰਟੀ ਦਾ ਜਿਹੜਾ ਮੁੱਢ ਹੈ, ਉਹ ਇਹਨਾਂ ਅੰਕੜਿਆਂ ਨੂੰ ਹੀ ਬਣਾਇਆ ਜਾਵੇ। ਚੀਮਾ ਨੇ ਇਹ ਵੀ ਕਿਹਾ ਕਿ ਅਸੀਂ ਉਮੀਦ ਕਰਦੇ ਹਾਂ ਕਿ ਅਗਲੀ ਮੀਟਿੰਗ ਦੇ ਵਿੱਚ ਕਿਸੇ ਹੱਲ ਤੇ ਪਹੁੰਚਿਆ ਜਾ ਸਕੇਗਾ। ਕਿਸਾਨ ਆਗੂ ਜਿਹੜੇ ਨੇ ਅਭਿਮਨਿਊ ਕੋਹਾੜ, ਜੋ ਕਿ ਇਸ ਮੀਟਿੰਗ ਦੇ ਵਿੱਚ ਸ਼ਾਮਲ ਸੀ, ਉਹਨਾਂ ਨੇ ਵੀ ਬਾਹਰ ਆ ਕੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਉਹਨਾਂ ਨੇ ਇਹ ਕਿਹਾ ਕਿ ਅਸੀਂ ਤੱਥ ਪੇਸ਼ ਕੀਤੇ ਹਨ, ਸਾਡੇ ਮਾਹਿਰਾਂ ਨੇ ਜੋ ਅੰਕੜੇ ਇਕੱਠੇ ਕੀਤੇ ਨੇ ਉਹਨਾਂ ਦੇ ਮੁਤਾਬਿਕ ਤੇਈ ਫਸਲਾਂ ਨੂੰ msp ਤੇ ਖਰੀਦ ਦੀ ਕਾਨੂੰਨੀ ਗਰੰਟੀ ਦੇਣ ਤੇ ਕੇਂਦਰ ਸਰਕਾਰ ਦੇ ਪੱਚੀ ਹਜ਼ਾਰ ਕਰੋੜ ਰੁਪਏ ਹੀ ਖਰਚ ਹੋਣਗੇ। ਸਰਕਾਰ ਨੂੰ ਸਿਰਫ msp ਅਤੇ ਖੁੱਲ੍ਹੇ ਬਾਜ਼ਾਰ ਦੇ ਵਿੱਚ ਖਰੀਦ ਰੇਟ ਦਾ ਫਰਕ ਹੀ ਦੇਣ ਦੀ ਲੋੜ ਹੈ, ਪੂਰਾ ਜਿਹੜੀ ਫਸਲ ਹੈ ਖਰੀਦਣ ਦੀ ਲੋੜ ਨਹੀਂ ਹੈ। ਕੋਹਾੜ ਨੇ ਇਹ ਵੀ ਕਿਹਾ ਕਿ ਅਸੀਂ ਆਪਣੇ ਮਾਹਿਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜੋ ਕਿ ਪਿਛਲੇ ਤਿੰਨ ਸਾਲ ਤੋਂ ਸਾਡੇ ਨਾਲ ਮਿਲ ਕੇ ਕੰਮ ਕਰ ਰਹੇ ਨੇ। ਇਹ ਪਹਿਲੀ ਵਾਰ ਹੋਇਆ ਹੈ ਕਿ ਮੰਤਰੀਆਂ ਨੂੰ ਕੱਲਾ-ਕੱਲਾ ਅੰਕੜਾ ਪੇਸ਼ ਕੀਤਾ ਗਿਆ ਕਿ ਖਰੀਦ ਕਿਵੇਂ ਕਰਨੀ ਹੈ ਤੇ msp ਕਿਵੇਂ ਦੇਣੀ ਹੈ। ਅਸੀਂ ਹਰ ਸੂਬੇ ਦੇ ਵਿੱਚ ਹਰ ਫਸਲ ਦੀ ਖਰੀਦ ਦਾ ਜੋੜ ਘਟਾਓ ਮੇਜ਼ ਉੱਤੇ ਰੱਖ ਦਿੱਤਾ ਹੈ। ਜੇ ਸਰਕਾਰ ਦੀ ਨੀਅਤ ਜਿਹੜੀ ਹੈ msp ਤੇ ਫਸਲਾਂ ਖਰੀਦਣ ਦੀ ਹੈ ਤਾਂ ਸਿਰਫ ਪੱਚੀ ਹਜ਼ਾਰ ਕਰੋੜ ਰੁਪਏ ਦਾ ਖਰਚ ਆਵੇਗਾ। ਮੰਤਰੀਆਂ ਨੇ ਸਾਡੀ ਇਸ ਪੇਸ਼ਕਸ਼ ਦੀ ਜਾਣਕਾਰੀ ਮੰਗੀ ਹੈ ਤਾਂ ਕਿ ਮਾਹਿਰਾਂ ਦੇ ਨਾਲ ਬਰੀਕੀ ਦੇ ਨਾਲ ਹਰ ਪਹਿਲੂ ਤੇ ਖੁੱਲ੍ਹ ਕੇ ਚਰਚਾ ਕੀਤੀ ਜਾ ਸਕੇ। ਕਿਸਾਨ ਜਥੇਬੰਦੀਆਂ ਨੇ ਇਹ ਅੰਕੜੇ ਮੰਤਰੀਆਂ ਨਾਲ ਸਾਂਝੇ ਕਰਨ ਦੀ ਗੱਲ ਜਿਹੜੀ ਹੈ ਉਹ ਮੰਨ ਲਈ ਹੈ। ਉਹਨਾਂ ਵੱਲੋਂ ਕਿਹਾ ਗਿਆ ਕਿ ਅਸੀਂ ਇਹ ਅੰਕੜੇ ਸਾਂਝੇ ਕਰ ਦੇਵਾਂਗੇ। ਕਿਸਾਨ ਮਜ਼ਦੂਰ ਮੋਰਚਾ ਦੇ ਆਗੂ sarwansinghpandher ਨੇ ਇਹ ਕਿਹਾ ਕਿ ਕੇਂਦਰੀ ਟੀਮ ਨੇ ਸਾਡੇ ਨਾਲ ਭਾਅ ਅੰਤਰ ਯੋਜਨਾ ਵਰਗੀਆਂ ਸਕੀਮਾਂ ਅਤੇ ਬਜਟ ਦੇ ਵਿੱਚ ਖੇਤੀ ਲਈ ਕਿੰਨੇ ਪੈਸੇ ਰੱਖੇ ਗਏ ਨੇ, ਜਿਹਨੂੰ ਆਊਟਲੇ ਕਿਹਾ ਜਾਂਦਾ ਹੈ, ਬਜਟ ਆਊਟਲੇ, ਉਸ ਬਾਰੇ ਜਿਹੜੀ ਹੈ ਜਾਣਕਾਰੀ ਸਾਂਝੀ ਕੀਤੀ। ਉਹਨਾਂ ਨੇ ਦਾਲਾਂ, ਤੇਲ ਬੀਜਾਂ ਅਤੇ ਕਪਾਹ ਦੀ ਖਰੀਦ ਲਈ ਬਣਾਏ ਗਏ ਨਵੇਂ ਮਿਸ਼ਨਾਂ ਦੀ ਜਾਣਕਾਰੀ ਵੀ ਸਾਡੇ ਨਾਲ ਸਾਂਝੀ ਕੀਤੀ, ਪਰ ਕੇਂਦਰ ਦੀਆਂ ਨੀਤੀਆਂ ਕਿਸਾਨਾਂ ਦੀਆਂ ਜ਼ਰੂਰਤਾਂ ਦੇ ਨਾਲ ਮੇਲ ਨਹੀਂ ਖਾਂਦੀਆਂ।
ਸਾਨੂੰ ਕਾਨੂੰਨੀ ਗਰੰਟੀ ਹੀ ਚਾਹੀਦੀ ਹੈ। ਪਿਛਲੇ ਪੰਜ ਸਾਲਾਂ ਦੇ ਦੌਰਾਨ ਖੇਤੀ ਮੰਤਰਾਲੇ ਨੇ ਵਿੱਤ ਮੰਤਰਾਲੇ ਨੂੰ ਇੱਕ ਲੱਖ ਕਰੋੜ ਰੁਪਇਆ ਵਾਪਸ ਮੋੜਿਆ ਹੈ, ਕਿਉਂਕਿ ਉਹ ਉਹਨਾਂ ਵੱਲੋਂ ਵਰਤਿਆ ਨਹੀਂ ਜਾ ਸਕਿਆ। ਇਸ ਕਰਕੇ ਉਹ ਅਮਾਉਂਟ ਜਿਹੜਾ ਹੈ ਸਰੈਂਡਰ ਕਰਨਾ ਪਿਆ ਖੇਤੀ ਮੰਤਰਾਲਿਆਂ ਨੂੰ। ਇਹ ਵੀ ਸਰਵਣ ਸਿੰਘ ਪੰਧੇਰ ਵੱਲੋਂ ਕਿਹਾ ਗਿਆ। ਕੇਂਦਰ ਕੋਲ ਪੈਸਾ ਹੈ ਅਤੇ ਕਾਨੂੰਨੀ ਗਰੰਟੀ ਦਿੱਤੀ ਜਾ ਸਕਦੀ ਹੈ। ਆਂਕੜੇ ਸਾਡੇ ਦਾਅਵੇ ਦਾ ਸਮਰਥਨ ਕਰਦੇ ਹਨ। ਇਹ ਆਂਕੜੇ ਅਸੀਂ ਕੇਂਦਰ ਦੇ ਪੋਰਟਲ ਤੋਂ ਹੀ ਲਏ ਨੇ, ਇਹਨਾਂ ਦੇ ਆਪਣੇ ਹੀ ਆਂਕੜੇ ਹਨ। ਅਸੀਂ ਇਹ ਕਿਹਾ ਹੈ ਕਿ ਜੇ msp ਮਿਲਦੀ ਹੈ ਤਾਂ ਕਿਸਾਨ ਖੁਦਕੁਸ਼ੀਆਂ ਨਹੀਂ ਕਰਨਗੇ, ਬਾਜ਼ਾਰ ਦੇ ਵਿੱਚ ਖਰੀਦ ਕਰਨ ਦੀ ਤਾਕਤ ਵੀ ਵਧੇਗੀ, ਪਰ ਇਹ ਹੋਰ ਚਰਚਾ ਕਰਨਾ ਚਾਹੁੰਦੇ ਨੇ। ਪੱਚੀ ਫਰਵਰੀ ਨੂੰ ਜਿਹੜਾ ਪ੍ਰਪੋਜ਼ਡ ਮਾਰਚ ਸੀ, ਉਸ ਗੱਲ ਦੀ ਮੀਟਿੰਗ ਵਿੱਚ ਕੋਈ ਗੱਲ ਨਹੀਂ ਹੋਈ। ਅਸੀਂ ਹਾਈਵੇ ਜਿਹੜਾ ਬਲੌਕ ਕੀਤਾ ਹੋਇਆ ਹੈ ਉਸ ਦੀ ਗੱਲ ਜ਼ਰੂਰ ਕੀਤੀ ਤਾਂ ਕਿ ਰਸਤੇ ਨੂੰ ਖੋਲ੍ਹਿਆ ਜਾ ਸਕੇ ਤੇ ਵਪਾਰੀਆਂ ਨੂੰ ਜੋ ਮੁਸ਼ਕਲਾਂ ਆ ਰਹੀਆਂ ਹਨ ਉਹ ਦੂਰ ਹੋ ਸਕਣ। ਜਗਜੀਤ ਸਿੰਘ ਡੱਲੇਵਾਲ ਵੀ ਪਿਛਲੀ ਵਾਰ ਦੀ ਤਰ੍ਹਾਂ ਇਸ ਮੀਟਿੰਗ ਦੇ ਵਿੱਚ ਵੀ ਐਂਬੂਲੈਂਸ ਦੇ ਉੱਤੇ ਹੀ ਜਿਹੜਾ ਹੈ ਭਾਗ ਲੈਣ ਦੇ ਲਈ ਪਹੁੰਚੇ। ਹੁਣ ਦਾਅਵਿਆਂ ਦੇ ਵਿੱਚ ਫਰਕ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੈ। ਤੇਰਾਂ ਚੌਦਾਂ ਲੱਖ ਕਰੋੜ ਤੇ ਪੱਚੀ ਹਜ਼ਾਰ ਕਰੋੜ, ਇਹਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ, ਉੱਨੀ ਵੀਹ ਦਾ ਫਰਕ ਨਹੀਂ ਹੈ। ਹੁਣ ਇਸ ਅੰਕੜੇ ਨੂੰ ਜੇ ਆਪਾਂ ਸਮਝਣ ਦੀ ਕੋਸ਼ਿਸ਼ ਕਰੀਏ ਤਾਂ ਭਾਰਤ ਸਰਕਾਰ ਹਰ ਸਾਲ ਪੰਜਾਬ ਦੇ ਵਿੱਚੋਂ msp ਤੇ ਕਣਕ ਤੇ ਝੋਨਾ ਖਰੀਦਣ ਦੇ ਲਈ ਤਕਰੀਬਨ ਸੱਤਰ ਤੋਂ ਅੱਸੀ ਹਜ਼ਾਰ ਕਰੋੜ ਰੁਪਇਆ ਖਰਚ ਕਰਦੀ ਹੈ। ਜਿਹੜੀ ਸੀ ਸੀ ਐਲ ਦੀ ਲਿਮਿਟ ਦਿੱਤੀ ਜਾਂਦੀ ਹੈ ਉਹ ਝੋਨੇ ਦੇ ਵੇਲੇ ਚਾਲੀ ਹਜ਼ਾਰ ਦੇ ਕਰੋੜ ਦੇ ਆਸ-ਪਾਸ ਦੀ ਦਿੱਤੀ ਜਾਂਦੀ ਹੈ ਤੇ ਕਣਕ ਖਰੀਦਣ ਵੇਲੇ ਤੀਹ ਹਜ਼ਾਰ ਕਰੋੜ ਦੇ ਆਸ-ਪਾਸ ਦੀ ਇਹ ਲਿਮਿਟ ਜਾਰੀ ਕੀਤੀ ਜਾਂਦੀ ਹੈ। ਦੋਨਾਂ ਨੂੰ ਮਿਲਾ ਲਈਏ ਤਾਂ ਸੱਤਰ ਹਜ਼ਾਰ ਕਰੋੜ ਰੁਪਏ ਦੀ ਫਸਲ ਕੱਲੇ ਪੰਜਾਬ ਦੇ ਵਿੱਚੋਂ ਸਿਰਫ ਕਣਕ ਅਤੇ ਝੋਨਾ ਹੀ ਕੇਂਦਰ ਵੱਲੋਂ ਖਰੀਦਿਆ ਜਾ ਰਿਹਾ ਹੈ। ਉਧਰ ਕਿਸਾਨ ਆਗੂ ਜੋ ਦਾਅਵਾ ਕਰ ਰਹੇ ਨੇ, ਉਹ ਕਹਿ ਰਹੇ ਨੇ ਕਿ ਪੱਚੀ ਹਜ਼ਾਰ ਕਰੋੜ ਦੇ ਵਿੱਚ ਪੂਰੇ ਦੇਸ਼ ਦੀ ਹਰ ਫਸਲ ਖਰੀਦ ਲਈ ਜਾਵੇਗੀ। ਕੀ ਇਹੀ ਇਸ ਦਾ ਮਤਲਬ ਕੱਢਿਆ ਜਾਵੇ? ਨਹੀਂ, ਕਿਸਾਨ ਯੂਨੀਅਨ ਜਿਹੜਾ ਪੱਚੀ ਹਜ਼ਾਰ ਕਰੋੜ ਕਹਿ ਰਹੇ ਨੇ, ਉਹ ਇਹ ਕਹਿ ਰਹੇ ਨੇ ਕਿ ਬਾਜ਼ਾਰ ਦੇ ਵਿੱਚ ਵਪਾਰੀ ਜਿਹੜੇ ਨੇ ਉਹ ਜਿਸ ਵੀ ਮੁੱਲ ਦੇ ਉੱਤੇ ਫਸਲ ਖਰੀਦਦੇ ਨੇ ਤੇ ਜੇ ਸਰਕਾਰ ਵੱਲੋਂ ਕੋਈ msp ਐਲਾਨੀ ਜਾਂਦੀ ਹੈ, ਉਹਦਾ ਫਰਕ ਜਿਹੜਾ ਹੈ ਉਹੀ ਸਿਰਫ ਕੇਂਦਰ ਸਰਕਾਰ ਦੇਵੇ। ਉਸ ਫਰਕ ਦਾ ਜਿਹੜਾ ਉਹਨਾਂ ਨੇ ਅੰਕੜਾ ਕੈਲਕੂਲੇਟ ਕੀਤਾ ਹੈ ਉਹ ਪੱਚੀ ਹਜ਼ਾਰ ਕਰੋੜ ਬਣਦਾ ਹੈ। ਜੇ ਇਹਨੂੰ ਸੌਖੇ ਸ਼ਬਦਾਂ ਦੇ ਵਿੱਚ ਸਮਝਾਉਣਾ ਹੋਵੇ ਤਾਂ ਆਪਾਂ ਇੱਕ ਮਿਸਾਲ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਫਰਜ਼ ਕਰੋ ਕਿ ਕੋਈ ਇੱਕ ਫਸਲ ਹੈ ਜਿਸ ਦੀ msp ਕੇਂਦਰ ਸਰਕਾਰ ਹਜ਼ਾਰ ਰੁਪਇਆ ਕੁਆਂਟਲ ਜਿਹੜਾ ਹੈ ਉਹ ਨਿਰਧਾਰਤ ਕਰ ਦਿੰਦੀ ਹੈ, msp ਡਿਕਲੇਅਰ ਕਰ ਦਿੰਦੀ ਹੈ। ਬਾਜ਼ਾਰ ਦੇ ਵਿੱਚ ਜਦੋਂ ਕਿਸਾਨ ਉਸ ਫਸਲ ਨੂੰ ਵੇਚਣ ਜਾਂਦਾ ਹੈ ਤਾਂ ਪ੍ਰਾਈਵੇਟ ਵਪਾਰੀ ਜਿਹੜੇ ਨੇ ਉਹ ਅੱਠ ਸੌ ਰੁਪਇਆ ਕੁਆਂਟਲ ਦੇ ਉੱਤੇ ਉਸ ਦੀ ਫਸਲ ਖਰੀਦ ਲੈਂਦੇ ਨੇ। ਹੁਣ ਜਿਹੜਾ ਫਰਕ ਹੈ ਉਹ ਦੋ ਸੌ ਰੁਪਇਆ ਕੁਆਂਟਲ ਦਾ ਫਰਕ ਹੈ। ਇਸ ਦੋ ਸੌ ਰੁਪਏ ਦੇ ਜਿਹੜਾ ਫਰਕ ਹੈ ਉਸ ਨੂੰ ਕੇਂਦਰ ਸਰਕਾਰ ਪੂਰਾ ਕਰੇ, ਇਹ ਕਿਸਾਨ ਆਗੂ ਕਹਿੰਦੇ ਨੇ। ਸੋ ਕੇਂਦਰ ਸਰਕਾਰ ਹਜ਼ਾਰ ਰੁਪਇਆ ਦੀ ਫਸਲ ਖਰੀਦਣ ਦੀ ਬਜਾਏ ਉਸ ਫਸਲ ਨੂੰ ਬਾਜ਼ਾਰ ਦੇ ਵਿੱਚ, ਖੁੱਲ੍ਹੇ ਬਾਜ਼ਾਰ ਦੇ ਵਿਕਣ ਲਈ ਛੱਡ ਦੇਵੇ। ਜਿਹੜਾ ਫਰਕ ਹੋਵੇ msp ਦਾ ਤੇ ਜੋ ਪ੍ਰਾਈਵੇਟ ਵਪਾਰੀਆਂ ਨੇ ਫਸਲ ਖਰੀਦੀ ਹੈ, ਉਹ ਕੇਂਦਰ ਸਰਕਾਰ ਪੂਰਾ ਕਰ ਦੇਵੇ, ਉਸ ਨੂੰ ਹੀ ਜਿਹੜਾ ਹੈ msp ਦੀ ਕਾਨੂੰਨੀ ਗਰੰਟੀ ਦੇਣ ਲਈ ਵਰਤਿਆ ਜਾਵੇ, ਇਹ ਕਿਸਾਨਾਂ ਵੱਲੋਂ ਕਿਹਾ ਗਿਆ ਹੈ। ਉਸ ਨੂੰ ਕੈਲਕੂਲੇਟ ਕਰਕੇ ਉਹਨਾਂ ਵੱਲੋਂ ਇਹ ਫਿਗਰ ਤੇ ਪਹੁੰਚਿਆ ਗਿਆ ਹੈ ਜੋ ਪੱਚੀ ਹਜ਼ਾਰ ਕਰੋੜ ਦਾ ਅੰਕੜਾ ਹੈ। ਹੁਣ ਇਹਦੇ ਕਈ ਜਿਹੜੇ ਪਹਿਲੂ ਨੇ ਉਹ ਡਿਸਕਸ ਕਰਨ ਵਾਲੇ ਨੇ। ਪਹਿਲੀ ਗੱਲ ਤਾਂ ਕਿ ਇਹ ਸਕੀਮ ਕੋਈ ਕਿਸਾਨਾਂ ਨੇ ਨਵੀਂ ਈਜਾਦ ਨਹੀਂ ਕੀਤੀ ਹੈ। ਇਹ ਸਕੀਮ ਪਹਿਲਾਂ ਹੀ ਸਰਕਾਰ ਵੱਲੋਂ ਹਰਿਆਣਾ ਦੇ ਵਿੱਚ ਚਲਾਈ ਜਾ ਰਹੀ ਹੈ, ਜਿਸ ਨੂੰ ਭਾਵ ਅੰਤਰ ਸਕੀਮ ਕਿਹਾ ਜਾਂਦਾ ਹੈ। ਉਹਦਾ ਮਤਲਬ ਹੀ ਇਹ ਹੈ ਕਿ ਜਿਹੜਾ msp ਤੇ ਬਾਜ਼ਾਰ ਦੇ ਰੇਟ ਦਾ ਫਰਕ ਹੋਵੇ, ਉਹ ਹਰਿਆਣਾ ਸਰਕਾਰ ਉੱਥੋਂ ਦੇ ਕਿਸਾਨਾਂ ਨੂੰ ਦਿੰਦੀ ਹੈ। ਇਸ ਤਰੀਕੇ ਨਾਲ msp ਦੀ ਗਰੰਟੀ ਜਿਹੜੀ ਹੈ ਉਹ ਹਰਿਆਣਾ ਦੇ ਵਿੱਚ ਮਿਲ ਰਹੀ ਹੈ, ਇਹ ਉੱਥੋਂ ਦੀ ਭਾਜਪਾ ਸਰਕਾਰ ਦਾਅਵਾ ਕਰ ਰਹੀ ਹੈ। ਸੋ ਇਹ ਕੋਈ ਨਵੀਂ ਸਕੀਮ ਨਹੀਂ ਹੈ, ਕੋਈ ਨਵਾਂ ਫਾਰਮੂਲਾ ਨਹੀਂ ਹੈ, ਪਹਿਲਾਂ ਹੀ ਦੇਸ਼ ਦੇ ਵਿੱਚ ਇਹ ਸਕੀਮ ਚੱਲ ਰਹੀ ਹੈ। ਹੁਣ ਦੂਸਰੀ ਗੱਲ ਤੇ ਆਉਂਦੇ ਹਾਂ। ਦੂਸਰਾ ਪਹਿਲੂ ਇਹਦਾ ਇਹ ਹੈ ਕਿ ਇਸ ਦਾ ਮਤਲਬ ਇਹ ਹੋਏਗਾ ਕਿ ਸਰਕਾਰ ਜਿਹੜੀ ਹੈ ਉਹ ਪੂਰੇ ਤਰੀਕੇ ਨਾਲ ਫਸਲਾਂ ਦੀ ਖਰੀਦ ਤੋਂ ਆਪਣਾ ਹੱਥ ਪਿੱਛੇ ਖਿੱਚ ਲਵੇ। ਕੀ ਇਹ ਕਿਹਾ ਜਾ ਰਿਹਾ ਹੈ? ਜੇ ਇਹ ਕਿਹਾ ਜਾ ਰਿਹਾ ਹੈ ਕਿ ਸਰਕਾਰ ਫਸਲਾਂ ਦੀ ਖਰੀਦ ਤੋਂ ਪੂਰੇ ਤਰੀਕੇ ਨਾਲ ਆਪਣਾ ਹੱਥ ਪਿੱਛੇ ਖਿੱਚ ਲੈਂਦੀ ਹੈ, ਤਾਂ ਬਾਜ਼ਾਰ ਦੇ ਵਿੱਚ ਵਪਾਰ ਜਿਹੜੇ ਪ੍ਰਾਈਵੇਟ ਵਪਾਰੀ ਨੇ ਉਹ ਜੋ ਰੇਟ ਅੱਜ ਦੇ ਰਹੇ ਨੇ, ਕੀ ਉਹ ਓਨਾ ਹੀ ਰੇਟ ਦੇਣਗੇ? ਕੀ ਜੇ ਆਪਾਂ ਮਿਸਾਲ ਦੇ ਵਿੱਚ ਕਿਹਾ ਸੀ ਉਹ ਅੱਠ ਸੌ ਰੁਪਏ ਕੁਇੰਟਲ ਦੇ ਰਹੇ ਨੇ ਹਜ਼ਾਰ ਰੁਪਏ ਦੀ msp ਦੇ ਬਰਾਬਰ, ਤਾਂ ਜੇ ਸਰਕਾਰ ਖਰੀਦੇਗੀ ਹੀ ਨਹੀਂ, ਕੀ ਉਹ ਵਪਾਰੀ ਫਿਰ ਵੀ ਅੱਠ ਸੌ ਹੀ ਦੇਣਗੇ? ਕੀ ਉਹ ਪੰਜ ਸੌ ਰੁਪਏ ਕੁਇੰਟਲ ਤੇ ਨਹੀਂ ਆ ਜਾਣਗੇ? ਕਿਉਂਕਿ ਉਹਨਾਂ ਦੀ ਮੋਨੋਪੋਲੀ ਹੋਏਗੀ, ਉਹਨਾਂ ਦੀ ਮਰਜ਼ੀ ਹੋਏਗੀ। ਕਿਸਾਨ ਉਹਨਾਂ ਵਪਾਰੀਆਂ ਦੇ ਰਹਿਮੋ ਕਰਮ ਤੇ ਹੋਏਗਾ ਕਿ ਉਹ ਕੀ ਰੇਟ ਲਾਉਂਦੇ ਨੇ। ਤੇ ਜੇ ਉਹ ਪੰਜ ਸੌ ਰੁਪਏ ਤੇ ਖਰੀਦਦੇ ਨੇ ਤਾਂ ਫਰਕ ਫਿਰ ਦੋ ਸੌ ਰੁਪਇਆ ਨਹੀਂ ਰਹਿ ਜਾਏਗਾ, ਫਰਕ ਫਿਰ ਪੰਜ ਸੌ ਰੁਪਏ ਦਾ ਹੋ ਜਾਏਗਾ। ਤੇ ਉਹਦੇ ਨਾਲ ਫਿਰ ਜਿਹੜੀ ਇਹ ਕੈਲਕੂਲੇਸ਼ਨ ਕੀਤੀ ਹੋਈ ਹੈ ਪੱਚੀ ਹਜ਼ਾਰ ਕਰੋੜ ਦੀ, ਉਹ ਦੁੱਗਣੀ ਤੋਂ ਤਿੱਗਣੀ ਹੋ ਜਾਏਗੀ। ਫਿਰ ਇਹ ਅੰਕੜੇ ਕਿੱਧਰ ਜਾਣਗੇ? ਕੀ ਇਹ ਕਿਸਾਨਾਂ ਨੇ ਜੋ ਜਾਂ ਉਹਨਾਂ ਦੇ ਨਾਲ ਜੋ ਮਾਹਿਰ ਸੀ ਜਿਨ੍ਹਾਂ ਨੇ ਇਹ ਫਰਕ ਕੈਲਕੂਲੇਟ ਕੀਤਾ ਹੈ, ਕਿ ਉਹਨਾਂ ਨੇ ਇਹ ਚੀਜ਼ ਨੂੰ ਸੋਚਿਆ, ਵਿਚਾਰਿਆ, ਇਸ ਤੇ ਚਰਚਾ ਕੀਤੀ, ਜਾਂ ਸਿਰਫ ਇੱਕ ਕੇਂਦਰ ਸਰਕਾਰ ਦੇ ਪੋਰਟਲ ਤੋਂ ਅੰਕੜੇ ਲੈ ਕੇ ਉਹਨਾਂ ਦਾ ਫਰਕ ਕੱਢ ਕੇ ਦੱਸ ਦਿੱਤਾ ਕਿ ਜੀ ਇੰਨਾ ਫਰਕ ਹੈ?
ਇਹ ਕਹਿਣਾ ਜੋ ਕਿ ਹੁਣ ਕਿਹਾ ਜਾ ਰਿਹਾ ਹੈ ਕਿ ਜੀ ਸਾਡੇ ਅੰਕੜੇ ਦੇਖ ਕੇ ਮੰਤਰੀ ਹੱਕੇ ਬੱਕੇ ਹੋ ਗਏ, ਉਹ ਲਾਜਵਾਬ ਹੋ ਗਏ, ਉਹਨਾਂ ਕੋਲ ਕੋਈ ਗੱਲ ਨਹੀਂ ਸੀ ਕਰਨ ਨੂੰ, ਉਹਨਾਂ ਨੇ ਸ਼ਾਇਦ ਪਹਿਲੀ ਵਾਰ ਇਸ ਤਰ੍ਹਾਂ ਦੇ ਅੰਕੜੇ ਦੇਖੇ ਸੀ, ਇਹ ਕਹਿਣਾ ਵੀ ਬੇਮਾਨਾ ਜਿਹਾ ਲੱਗਦਾ ਹੈ ਕਿ ਸਰਕਾਰਾਂ ਦੇ ਕੋਲ ਕੋਈ ਅੰਕੜੇ ਹੀ ਨਹੀਂ ਹੈਗੇ ਜਾਂ ਉਹਨਾਂ ਨੂੰ ਇਹ ਪਤਾ ਹੀ ਨਹੀਂ ਹੈਗਾ ਕਿ ਜੇ ਸਾਰੇ ਦੇਸ਼ ਦੇ ਸਾਰੇ ਕਿਸਾਨਾਂ ਦੀ ਸਾਰੀਆਂ ਫਸਲਾਂ ਖਰੀਦੀਆਂ ਹੋਣ ਤਾਂ ਉਸ ਤੇ ਖਰਚ ਕਿੰਨਾ ਆਵੇਗਾ। ਦੂਸਰੇ ਪਾਸੇ ਪੰਧੇਰ ਖੁਦ ਹੀ ਕਹਿ ਰਹੇ ਨੇ ਕਿ ਅਸੀਂ ਇਹ ਅੰਕੜੇ ਕੇਂਦਰ ਸਰਕਾਰ ਦੇ ਪੋਰਟਲ ਤੋਂ ਹੀ ਲਏ ਨੇ, ਫਿਰ ਉਹਨਾਂ ਨੂੰ ਇਹਨਾਂ ਅੰਕੜਿਆਂ ਬਾਰੇ ਜਾਣਕਾਰੀ ਕਿਵੇਂ ਨਹੀਂ ਹੋਵੇਗੀ? ਸੋ ਕੀ ਇਹ ਸਿਰਫ ਪੋਸਚਰਿੰਗ ਹੋ ਰਹੀ ਹੈ ਕਿ ਆਪਣੇ ਆਪ ਨੂੰ ਵੱਡਾ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਇੱਕ ਪਾਸੇ ਡੱਲੇਵਾਲ ਬਿਆਨ ਦਿੰਦੇ ਨੇ ਕਿ ਕੇਂਦਰ ਸਰਕਾਰ ਇਸ ਅੰਦੋਲਨ ਨੂੰ ਲੰਬਾ ਖਿੱਚਣਾ ਚਾਹੁੰਦੀ ਹੈ, ਪਰ ਜੋ ਮਿਸਾਲ ਦੇ ਰਹੇ ਨੇ ਕਿ ਉਹ ਬਾਈ ਮਾਰਚ ਤਰੀਕ ਰੱਖਣਾ ਚਾਹੁੰਦੇ ਸੀ, ਅਸੀਂ ਧੱਕੇ ਨਾਲ ਉੱਨੀ ਮਾਰਚ ਕਰਾਈ ਹੈ। ਤਾਂ ਉਹਨਾਂ ਨੂੰ ਕੋਈ ਪੁੱਛਣ ਵਾਲਾ ਹੋਵੇ, ਤਿੰਨ ਦਿਨ ਦੇ ਵਿੱਚ ਕਿੰਨਾ ਕੁ ਲੰਬਾ ਖਿੱਚਿਆ ਜਾਂਦਾ ਅੰਦੋਲਨ, ਜਾਂ ਤਿੰਨ ਦਿਨ ਪਹਿਲਾਂ ਦੀ ਤਰੀਕ ਰਖਾ ਕੇ ਕਿੱਡਾ ਕੁ ਵੱਡਾ ਮਾਰਕਾ ਜਿਹੜਾ ਹੈ ਉਹ ਮਾਰਿਆ ਗਿਆ ਹੈ। ਲੇਕਿਨ ਉਹ ਇਹ ਬਿਆਨ ਦੇ ਰਹੇ ਕਿ ਹੁਣ ਇਹ ਬਿਆਨ ਸਿਰਫ ਆਪਣੇ ਆਪ ਨੂੰ ਬਾਕੀ ਕਿਸਾਨ ਯੂਨੀਅਨਾਂ ਤੋਂ ਵੱਡਾ ਦਿਖਾਉਣ ਦੀ ਜੋ ਪੁਰਾਣੀ ਕਵਾਇਤ ਉਹਨਾਂ ਦੀ ਚੱਲੀ ਆ ਰਹੀ ਹੈ, ਉਸ ਦਾ ਹੀ ਇਹ ਹਿੱਸਾ ਨੇ। ਹੁਣ ਇੱਥੋਂ ਫਿਰ ਇੱਕ ਹੋਰ ਪਹਿਲੂ, ਇੱਕ ਹੋਰ ਸਵਾਲ ਖੜ੍ਹਾ ਹੋ ਜਾਂਦਾ ਹੈ ਕਿ ਜਿਹੜੇ ਬਾਕੀ ਕਿਸਾਨ ਆਗੂ ਨੇ, ਜਥੇਬੰਦੀਆਂ ਨੇ, ਐਸ ਕੇ ਐਮ ਜਿਹੜੇ ਉਹਨਾਂ ਦੀ ਬਣਿਆ ਹੋਇਆ ਸੰਯੁਕਤ ਕਿਸਾਨ ਮੋਰਚਾ, ਰਾਜੇਵਾਲ ਹੋਣੀ ਨੇ, ਰੁਲਦੂ ਸਿੰਘ ਮਾਨਸਾ ਹੋਣੀ ਨੇ, ਉਗਰਾਹਾਂ ਨੇ, ਕੀ ਉਹ ਜਿਹੜਾ ਹੁਣ ਇਹ ਫੈਸਲਾ ਉਸ ਉੱਨੀ ਮਾਰਚ ਦੀ ਮੀਟਿੰਗ ਦੇ ਵਿੱਚ ਹੋਣ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਸ਼ਾਇਦ ਕਿਸੇ ਹੱਲ ਦੇ ਉੱਤੇ ਪਹੁੰਚ ਜਾਣਗੇ, ਕੀ ਉਹ ਮੰਨ ਲੈਣਗੇ? ਜਿਹੜਾ ਪੰਜ ਮਾਰਚ ਨੂੰ ਉਹਨਾਂ ਨੇ ਚੰਡੀਗੜ੍ਹ ਦੇ ਵਿੱਚ ਆਪਣਾ ਮੋਰਚਾ ਲਾਉਣ ਦਾ ਐਲਾਨ ਕੀਤਾ ਹੈ ਕਿ ਪੱਕਾ ਮੋਰਚਾ ਚੰਡੀਗੜ੍ਹ ਦੇ ਵਿੱਚ ਲਾਇਆ ਜਾਵੇਗਾ, ਉਹਨਾਂ ਨੇ ਹਜੇ ਤੱਕ ਉਸ ਮੋਰਚੇ ਨੂੰ ਵਾਪਸ ਲੈਣ ਦੀ ਕੋਈ ਗੱਲ ਨਹੀਂ ਕੀਤੀ ਹੈ। ਉਲਟਾ ਉਹ ਚੁੱਪਚਾਪ ਆਪਣੇ ਉਸ ਮੋਰਚੇ ਨੂੰ ਕਾਮਯਾਬ ਕਰਨ ਦੇ ਲਈ ਤਿਆਰੀਆਂ ਦੇ ਵਿੱਚ ਰੁੱਝੇ ਹੋਏ। ਉਹਨਾਂ ਵੱਲੋਂ ਕੋਈ ਵੀ ਬਿਆਨ, ਕੋਈ ਵੀ ਪ੍ਰਤੀਕਰਮ ਇਸ ਕੱਲ੍ਹ ਵਾਲੀ ਮੀਟਿੰਗ ਉੱਤੇ ਹਜੇ ਤੱਕ ਨਹੀਂ ਆਇਆ। ਨਾ ਹੀ ਉਹਨਾਂ ਨੇ ਇਸ ਦੀ ਸ਼ਲਾਘਾ ਕੀਤੀ ਹੈ, ਨਾ ਹੀ ਉਹਨਾਂ ਨੇ ਇਸ ਅੰਕੜੇ ਉੱਤੇ ਕੋਈ ਗੱਲ ਕੀਤੀ ਹੈ ਕਿ ਇਹ ਪੱਚੀ ਹਜ਼ਾਰ ਕਰੋੜ ਦਾ ਅੰਕੜਾ ਇਕੱਲੇ ਪੰਧੇਰ ਤੇ ਡੱਲੇਵਾਲ ਹੋਣਾਂ ਕੋਲ ਸੀਗਾ ਕਿ ਉਹਨਾਂ ਕੋਲ, ਉਹਨਾਂ ਦੇ ਨਾਲ ਇਹਨਾਂ ਮਾਹਿਰਾਂ ਨੇ ਕੋਈ ਗੱਲ ਨਹੀਂ ਕੀਤੀ, ਉਹਨਾਂ ਦੇ ਮਾਹਿਰ ਅੱਡ ਨੇ, ਇਹਨਾਂ ਦੇ ਮਾਹਿਰ ਅੱਡ ਨੇ, ਇਸ ਤਰ੍ਹਾਂ ਦੀ ਕੋਈ ਗੱਲ ਹਜੇ ਤੱਕ ਖੁੱਲ੍ਹ ਕੇ ਸਾਹਮਣੇ ਨਹੀਂ ਆਈ ਹੈ, ਨਾ ਹੀ ਕੋਈ ਉਹਨਾਂ ਵੱਲੋਂ ਰਿਐਕਸ਼ਨ ਆਇਆ ਹੈ। ਜੇ ਉਹ ਆਪਣਾ ਪੰਜ ਮਾਰਚ ਵਾਲਾ ਪੱਕਾ ਮੋਰਚਾ ਲਾ ਦਿੰਦੇ ਨੇ, ਫਿਰ ਇਹ ਉੱਨੀ ਵਾਲੀ ਜਿਹੜੀ ਮੀਟਿੰਗ ਹੈ ਉਸ ਤੇ ਉਹਦਾ ਕੀ ਅਸਰ ਪਏਗਾ? ਕੀ ਇਹ ਮੀਟਿੰਗ ਹੋਏਗੀ ਜਾਂ ਉਸ ਮੋਰਚੇ ਦਾ ਬਹਾਨਾ ਬਣਾ ਕੇ ਕੀ ਇਹ ਮੀਟਿੰਗ ਰੱਦ ਵੀ ਹੋ ਸਕਦੀ ਹੈ? ਕੀ ਜਿਹੜਾ ਹੁਣ ਇਹ ਰੌਲਾ ਪਾਇਆ ਜਾ ਰਿਹਾ ਕਿ ਅਸੀਂ ਬਹੁਤ ਨੇੜੇ ਪਹੁੰਚ ਗਏ ਹਾਂ ਕਿਸੇ ਹੱਲ ਦੇ ਉੱਤੇ, ਅਸੀਂ ਇਹੋ ਜਿਹੇ ਅੰਕੜੇ ਪੇਸ਼ ਕਰ ਦਿੱਤੇ ਨੇ, ਕਿ ਉਹ ਸਾਰੀਆਂ ਗੱਲਾਂ ਫਿਰ ਬੇਮਾਨੇ ਰਹਿ ਜਾਣਗੀਆਂ ਜਾਂ ਇੱਕ ਹੋਰ ਲੜਾਈ, ਇੱਕ ਹੋਰ ਚਰਚਾ ਜਿਹੜੀ ਹੈ ਉਸ ਤੋਂ ਨਿਕਲ ਕੇ ਬਾਹਰ ਆਏਗੀ ਕਿ ਦੇਖੋ ਜੀ ਅਸੀਂ ਤਾਂ ਮਸਲੇ ਦੇ ਹੱਲ ਦੇ ਬਹੁਤ ਨਜ਼ਦੀਕ ਪਹੁੰਚ ਗਏ ਸੀ। ਕੇਂਦਰ ਨੂੰ ਵੀ ਅਸੀਂ ਮਜਬੂਰ ਕਰਤਾ ਸੀ ਕਿ ਇਸ ਤਰ੍ਹਾਂ ਦੇ ਅਸੀਂ ਤੱਥ ਪੇਸ਼ ਕੀਤੇ ਸੀ ਕਿ ਉਹ ਪਿੱਛੇ ਨਹੀਂ ਹਟ ਸਕਦੇ ਸੀ। ਇਹ ਜਿਹੜੀ ਦੂਸਰੀ ਧਿਰ ਹੈ, ਉਹਨਾਂ ਨੇ ਵਿਚਾਲੇ ਆਪਣਾ ਨਵਾਂ ਮੋਰਚਾ ਲਾ ਕੇ ਇਸ ਦੇ ਉੱਪਰ ਪਾਣੀ ਫੇਰ ਦਿੱਤਾ। ਉਹਨਾਂ ਨੂੰ ਦੇ ਉੱਪਰ ਸਾਰਾ ਇਲਜ਼ਾਮ ਲਗਾ ਦਿੱਤਾ ਜਾਵੇਗਾ ਕਿ ਇਹ ਹੋਏਗਾ। ਕਿਸੇ ਵੀ ਚੀਜ਼ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਇਸ ਅੰਦੋਲਨ ਦਾ ਹੱਲ ਕੋਈ ਨਿਕਲਦਾ ਹੈ ਜਾਂ ਇਹ ਇਸੇ ਤਰੀਕੇ ਨਾਲ ਗੱਲਾਂ ਬਾਤਾਂ ਦੇ ਵਿੱਚ ਉਲਝ ਕੇ ਰਹਿ ਜਾਵੇਗਾ। ਫਿਲਹਾਲ ਪੋਸਚਰਿੰਗ ਹੋ ਰਹੀ ਹੈ, ਬਿਆਨ ਆ ਰਹੇ ਨੇ ਡੱਲੇਵਾਲ ਦੇ, ਪੰਧੇਰ ਦੇ ਕਿ ਅਸੀਂ ਬਹੁਤ ਵੱਡਾ ਮਾਰਕਾ ਮਾਰ ਲਿਆ, ਅਸੀਂ ਜੋ ਤੱਥ ਪੇਸ਼ ਕਰ ਆਏ ਹਾਂ ਉਹ ਕਿਸੇ ਨੂੰ ਪਤਾ ਹੀ ਨਹੀਂ ਸੀ। ਇਹਦੇ ਵਿੱਚ ਵੀ ਜੋ ਨੇ ਖੋਖਲਾਪਣ ਨਜ਼ਰ ਜ਼ਰੂਰ ਆ ਰਿਹਾ ਹੈ। ਇਹ ਦਾਅਵੇ ਕਰਨੇ ਕਿ ਕਿਸੇ ਨੂੰ ਇਹਨਾਂ ਗੱਲਾਂ ਬਾਰੇ ਪਤਾ ਹੀ ਨਹੀਂ ਸੀ ਜਾਂ ਕਿਸੇ ਨੇ ਇਹ ਫਿਗਰ ਕਦੇ ਕੈਲਕੂਲੇਟ ਹੀ ਨਹੀਂ ਕੀਤੇ ਸੀ, ਇਹ ਵੀ ਥੋੜ੍ਹਾ ਜਿਹਾ ਹਾਸੋਹੀਣਾ ਹੀ ਜਾਪਦਾ ਹੈ। ਬਹੁਤ ਪੇਚੀਦਗੀਆਂ ਨੇ ਸਾਰੇ ਦੇਸ਼ ਦੇ ਸਾਰੇ ਕਿਸਾਨਾਂ ਦੀਆਂ ਸਾਰੀਆਂ ਫਸਲਾਂ ਨੂੰ msp ਦੇ ਉੱਪਰ ਖਰੀਦਣ ਦੇ, ਇਸ ਤੋਂ ਇਨਕਾਰ ਨਹੀਂ ਕਰਨਾ ਚਾਹੀਦਾ ਹੈ। ਜੇ ਕੰਮ ਇਹ ਇੰਨਾ ਹੀ ਸੌਖਾ ਹੁੰਦਾ ਜਿੰਨਾ ਕਿ ਕਿਸਾਨ ਜਥੇਬੰਦੀਆਂ ਦੇ ਆਗੂ ਦੱਸ ਰਹੇ ਨੇ, ਤਾਂ ਫਿਰ ਇੰਨੇ ਸਾਲਾਂ ਤੋਂ ਇਹਦੇ ਲਈ ਅੰਦੋਲਨ ਕਰਨ ਦੀ ਸ਼ਾਇਦ ਕੋਈ ਜ਼ਰੂਰਤ ਹੀ ਨਾ ਹੁੰਦੀ। ਕੋਈ ਵੀ ਪੋਲੀਟੀਕਲ ਪਾਰਟੀ ਜੇ ਇੰਨੇ ਪੈਸੇ ਖਰਚ ਕਰਕੇ ਹੀ ਦੇਸ਼ ਦੇ ਕਿਸਾਨਾਂ ਨੂੰ ਐਡੀ ਵੱਡੀ ਸਹੂਲਤ ਦਿੱਤੀ ਜਾ ਸਕਦੀ ਹੈ, ਤਾਂ ਫਿਰ ਉਹ ਉਸ ਦਾ ਕ੍ਰੈਡਿਟ ਲੈਣ ਤੋਂ ਪਿੱਛੇ ਕਿਉਂ ਰਹਿੰਦੀਆਂ? ਇਹ ਸਕੀਮ ਕਦੋਂ ਦੀ ਲਾਗੂ ਕਰ ਦਿੱਤੀ ਗਈ ਹੁੰਦੀ, ਇਹਦੇ ਲਈ ਇੰਨੇ ਅੰਦੋਲਨ ਕਰਨ ਦੀ ਸ਼ਾਇਦ ਲੋੜ ਨਾ ਪੈਂਦੀ। ਇਹ ਵੀ ਸਾਨੂੰ ਸਮਝਣਾ ਪਏਗਾ। ਸੋ ਦੇਖਦੇ ਹਾਂ ਆਉਣ ਵਾਲਾ ਸਮਾਂ ਕਿੱਧਰ ਨੂੰ ਲੈ ਕੇ ਜਾਏਗਾ, ਕਿਸਾਨ ਅੰਦੋਲਨ ਕਿਹੜਾ ਮੋੜ ਅਖਤਿਆਰ ਕਰਦਾ ਹੈ, ਐਸਕੇਐਮ ਇਸ ਚੀਜ਼ ਦੇ ਉੱਤੇ ਕਿਵੇਂ ਰਿਐਕਟ ਕਰਦੀ ਹੈ, ਉੱਨੀ ਮਾਰਚ ਦੀ ਮੀਟਿੰਗ ਹੁੰਦੀ ਵੀ ਹੈ ਜਾਂ ਨਹੀਂ ਹੁੰਦੀ ਹੈ, ਤੇ ਜੇ ਹੁੰਦੀ ਹੈ ਕੀ ਉਦੋਂ ਕੋਈ ਹੱਲ ਕੱਢ ਲਿਆ ਜਾਵੇਗਾ। ਇਸੇ ਉਮੀਦ ਦੇ ਵਿੱਚ ਕਿ ਹੱਲ ਨਿਕਲੇਗਾ, ਕਿਸਾਨ ਜਿਹੜੇ ਨੇ ਉਹ ਇਸ ਅੰਦੋਲਨਾਂ ਤੋਂ ਪਿੱਛੇ ਹੋ ਕੇ ਆਪਣੇ ਕੰਮਕਾਰ ਦੇ ਉੱਤੇ ਜਲਦ ਹੀ ਵਾਪਸ ਪਰਤ ਸਕਣਗੇ ਤੇ ਸਾਰੀ ਜਿਹੜੀ ਸੂਬੇ ਦੀ ਜਨਤਾ ਹੈ ਉਹ ਸੁੱਖ ਦਾ ਸਾਹ ਲੈ ਸਕੇਗੀ, ਉਹ ਤਸੱਲੀ ਨਾਲ ਚੈਨ ਦੇ ਸਾਹ ਲੈਣ ਦੇ ਵਿੱਚ ਦੁਬਾਰਾ ਕਾਮਯਾਬ ਹੋ ਸਕੇਗੀ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।